ਫਗਵਾੜਾ ਵਿੱਚ ਚੋਰਾਂ ਦੇ ਬੁਲੰਦ ਹੌਸਲੇ ਵੇਖਣ ਨੂੰ ਮਿਲ ਰਹੇ ਨੇ। ਬੇਖੌਫ ਲੁਟੇਰੇ ਚਿੱਟੇ ਦਿਨ ਹੀ ਕਿਸੇ ਦੀ ਗਲੇ ਦੀ ਚੈਨ ਖੋਹ ਕੇ ਭੱਜ ਜਾਂਦੇ ਨੇ ਜਾਂ ਕਿਸੇ ਦੀ ਐਕਟਿਵਾ। ਅਜਿਹਾ ਇੱਕ ਤਾਜ਼ਾ ਮਾਮਲਾ ਸਾਹਮਣੇ ਆਇਆ ਕੰਨਿਆ ਮਹਾਵਿਦਿਆਲਿਆ ਗਊਸ਼ਾਲਾ ਰੋਡ ਫਗਵਾੜਾ ਵਿਖੇ, ਜਿੱਥੇ ਕੱਪੜੇ ਦੀ ਦੁਕਾਨ ਕਰਨ ਵਾਲੇ ਦੁਕਾਨਦਾਰ ਦੀ ਦੁਕਾਨ ਦੇ ਬਾਹਰੋਂ ਹੀ ਚੋਰ ਐਕਟਿਵਾ ਲੈ ਕੇ ਰਫੂ ਚੱਕਰ ਹੋ ਗਏ। ਪੀੜਿਤ ਦੁਕਾਨਦਾਰ ਨੇ ਦੱਸਿਆ ਕਿ ਉਹ ਦੁਪਹਿਰ ਦਾ ਖਾਣਾ ਘਰੋਂ ਲੈ ਕੇ ਐਕਟਿਵਾ ਤੇ ਆਇਆ ਤਾਂ ਦੁਕਾਨ ਬਾਹਰ ਐਕਟਿਵਾ, ਜਿਸ ਦਾ ਨੰਬਰ ਪੀ ਬੀ ਛੱਤੀ ਕੇ ਇਕਿਆਸੀ ਅਠਾਹਠ ਹੈ, ਖੜੀ ਕਰਕੇ ਟਿਫਨ ਦੁਕਾਨ ਦੇ ਅੰਦਰ ਰੱਖਣ ਗਿਆ ਤਾਂ ਇੰਨੇ ਨੂੰ ਹੀ ਨਾਮਾਲੂਮ ਵਿਅਕਤੀ ਉਸ ਦੀ ਐਕਟਿਵਾ ਲੈ ਕੇ ਭੱਜ ਗਏ, ਜਿਸ ਸੰਬੰਧੀ ਪੁਲਿਸ ਨੂੰ ਵੀ ਸੂਚਿਤ ਕਰ ਦਿੱਤਾ ਗਿਆ ਹੈ।
मेरा नाम मोहम्मद सिराज है जी।
ਹਾਂਜੀ, ਦੁਕਾਨ ਕਿੱਥੇ ਜੀ ਆਪਣੀ?
मैं कन्या महाविद्यालय स्कूल के पास में दुकान है मेरी।
ਸਰ, ਮਾਮਲਾ ਕੀ ਹੈ ਜਿਹੜਾ ਇਹ?
मैं घर से खाना लेके आया और मैं खाना दुकान में रखने लगा, उसमें बाइक में चाबी लगी रहेगी, बंदे से मैं बात करने लगा और जैसे ही मैं बाहर देखा तो एक मुंडा मेरी मोटरसाइकिल लेके जाने लगा। मैं उसको आवाज़ मारी, वो इतने में बाहर निकला, वो दूर तक चला गया।
ਮੋਟਰਸਾਈਕਲ ਸੀਗਾ ਤੁਹਾਡਾ ਕਿ ਐਕ- ਐਕਟਿਵਾ?
एक्टिवा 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 का ये आठ महीने पुरानी गाड़ी है, अगस्त की गाड़ी है, पिछले साल अगस्त की गाड़ी है।
ਐਕਟਿਵਾ, ਹਾਂ। ਕਿਹੜਾ ਮਾਡਲ ਸੀਗਾ ਐਕਟਿਵਾ ਦਾ? ਹੈਂ? ਅਤੇ ਕੌਣ ਸੇ ਰੰਗ ਕੀ ਹੈ ਗਾੜੀ?
Navy blue, dark navy blue, black type colour है वो।
Dark navy blue. ਅਤੇ ਕਿੰਨੇ ਕੁ ਵਜੇ ਹੋਇਆ ਇਹ?
ये अब से आधा घंटा पहले, आधा पौना घंटा पहले हुआ ये समझ लो।
ਕੋਈ ਨੰਬਰ ਹੈ ਗਾੜੀ ਦਾ?
गाड़ी का नंबर है जी मेरे पास को पूरा गाड़ी का नंबर है सर पी बी छत्तीस के eight one six eight.
ਹਾਂਜੀ ਹਾਂਜੀ। ਅਤੇ ਕੌਣ ਸਾ ਮਾਡਲ ਹੈ?
ये मॉडल है जी बाईस आठ दो हज़ार तेईस।
ਅਤੇ ਕੌਣ ਸੇ ਰੰਗ ਕਾ ਹੈ?
ये डार्क नेवी ब्लू कलर की बात है।
ਕੋਈ ਸੀ ਸੀ ਟੀ ਕੈਮਰੇ 'ਚ ਆਏ ਬੰਦੇ?
हाँ जी, कैमरे में आया हुआ है, मैं फोटो की रिकॉर्डिंग निकलवा रहा हूँ।
ਅਤੇ ਪੁਲਿਸ ਕੰਪਲੇਂਟ ਕੀ ਇਸ ਮਾਮਲੇ ਕੋ ਲੈ ਕੇ?
हाँ जी, मैंने कंप्लेन करा दी है।
ਡਿਊਟੀ ਤੇ ਤਾਇਨਾਤ ਸਿਕਿਉਰਿਟੀ ਗਾਰਡ ਨੇ ਵੀ ਦੱਸਿਆ ਕਿ ਉਕਤ ਵਿਅਕਤੀ ਨਕਾਬਪੋਸ਼ ਸਨ, ਜਿਨ੍ਹਾਂ ਦੀ ਪਛਾਣ ਕਰਨਾ ਔਖਾ ਹੈ।
ਕਿਆ ਨਾਮ ਹੈ?
ਪਵਨ ਜੀ।
ਹੈਂ?
ਪਵਨ।
ਹਾਂਜੀ, ਇੱਥੇ ਕੰਮ ਕਿਹੜਾ ਕਿਹੜਾ ਕਰਦੇ ਤੁਸੀਂ?
ਸਿਕਿਉਰਿਟੀ ਗਾਰਡ ਦਾ ਜੀ।
ਕਿੰਨੀ ਦੇਰ ਤੋਂ ਕਰ ਰਹੇ?
ਹੋ ਗਏ ਜੀ ਛੇ ਕੁ ਮਹੀਨੇ।
ਛੇ ਮਹੀਨੇ। ਕਿੰਨੇ ਤੋਂ ਕਿੰਨੇ ਡਿਊਟੀ ਹੈ?
ਬਾਰਾਂ ਘੰਟੇ ਜੀ।
ਬਾਰਾਂ ਘੰਟੇ। ਕਿੰਨੇ ਤੋਂ ਕਿੰਨੇ ਆ?
ਨੌ ਤੋਂ ਨੌ ਜੀ।
ਰਾਤ ਨੂੰ। ਅਤੇ ਰਾਤ ਨੂੰ ਤੁਹਾਡੀ ਥਾਂ 'ਤੇ ਹੋਏ ਹੋਰ ਕੋਈ ਵਿਅਕਤੀ ਆਉਂਦਾ?
ਰਾਤ ਨੂੰ ਹਾਂਜੀ ਆਉਂਦਾ ਜੀ ਸਿਕਿਉਰਿਟੀ ਗਾਰਡ, ਮੰਦਰ ਸਾਹਮਣੇ ਹੁੰਦਾ ਜੀ, ਗਊਸ਼ਾਲਾ ਰੋਡ ਇੱਥੇ, ਉੱਥੇ ਹੁੰਦਾ ਜੀ।
ਹਾਂਜੀ ਹਾਂਜੀ। ਅਤੇ ਤੁਸੀਂ ਵੀ ਉੱਥੇ ਹੁੰਦੇ?
ਉੱਥੇ ਅਸੀਂ ਨਹੀਂ, ਸਾਡੀ ਡਿਊਟੀ ਨੌ ਵਜੇ ਖਤਮ ਹੁੰਦੀ ਹੈ ਜੀ।
ਹਾਂਜੀ। ਜਿੱਦਾਂ ਹੁਣ ਅੱਜ ਦੁਪਹਿਰੇ ਨਾ ਜੀ ਇੱਕ ਇੱਕ ਐਕਟਿਵਾ ਲੈ ਕੇ ਗਏ ਆ ਬੰਦੇ ਵਿਅਕਤੀ, ਅਤੇ ਉਹ ਤੁਸੀਂ ਦੇਖਿਆ ਬੰਦਾ ਕੋਈ?
ਹਾਂਜੀ। ਬੰਦਾ ਦੇਖਿਆ ਸੀਗਾ, ਇਹਦਾ ਮਤਲਬ ਉਹ ਐਕਟਿਵਾ ਲੈ ਕੇ ਇੰਨੀ ਤੇਜ਼ ਗਿਆ, ਪਿੱਛੋਂ ਦੀ ਮਤਲਬ ਸ਼ ਟੀ ਸ਼ਰਟ ਦਿਖਾਈ ਦਿੱਤੀ ਸੀ, ਬਲੂ ਕਲਰ ਦੀ ਉਹਨੇ ਪਾਈ ਸੀ ਟੀ ਸ਼ਰਟ, ਇਹਦਾ ਡਾਰਕ ਸਕਾਈ ਬਲੂ ਕਲਰ ਸੀਗਾ ਉਹਦਾ।
ਅਤੇ ਕੋਈ ਪਹਿਚਾਣ ਦੇ ਵਿੱਚ ਆ ਸਕਦਾ ਜੇ ਦੇਖ ਲਓ ਤੁਸੀਂ?
ਪਤਾ ਨਹੀਂ ਜੀ ਉਹਦਾ। ਰੁਮਾਲ ਬੰਨਿਆ ਸੀ ਉਹਨੇ ਫੇਸ 'ਤੇ ਚਿੱਟੇ ਰੰਗ ਦਾ ਉਹਨੇ।
ਹਾਂ।
ਕੋਈ ਮੁੰਡਾ ਸੀਗਾ, ਉਹ ਲੈ ਕੇ ਗਿਆ ਐਕਟਿਵਾ, ਤੇਜ਼ ਹੀ ਲੈ ਕੇ ਗਿਆ ਸੀ ਐਕਟਿਵਾ।
ਇੱਕੋ ਵਿਅਕਤੀ ਸੀ?
ਹਾਂਜੀ, ਇੱਕੋ ਸੀਗਾ ਜੀ।